ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਚਾਰ ਮੱਝਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਦੇਖ ਸਕਦੇ ਹੋ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਸਕਰੀਨ ਦੀ ਬੈਕ ਸਾਈਡ ਤੇ ਚੱਲਦਾ, ਠੀਕ ਹੈ ਜੀ, ਕੰਟੈਕਟ ਕਰ ਸਕਦੇ ਹੋ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਭਰਾ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਦੀਪ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਹੈ।
ਠੀਕ ਹੈ ਜੀ। ਹਾਂਜੀ ਵੀ, ਪਹਿਲੀ ਮੱਝ ਦੀ ਜਾਣਕਾਰੀ ਦੇ ਦਿਓ ਜੀ ਆਪਣੀ।
ਪਹਿਲੀ ਮੱਝ ਆਪਣੇ ਕੋਲ ਵੀਰੇ ਦੂਜਾ ਸੂਆ ਹੋਈ ਸੂਈ ਹੋਈ ਝੋਟੀ ਆ।
ਹਾਂਜੀ।
9 ਲੀਟਰ ਦੁੱਧ ਆ।
ਹਾਂਜੀ।
45 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ। ਤੇ ਬੱਚਾ?
ਬੱਚਾ ਇਹਦੇ ਮਗਰ ਕੱਟੀ ਹੈ ਜੀ।
ਲੋ ਭਰਾ, ਕੱਟੀ ਆ ਭਰਾ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਕੱਟੀ। ਤੇ ਰੇਟ ਭਰਾ ਜਾਇਜ਼ ਇਹਦਾ?
ਇਹਦਾ ਜਾਇਜ਼ ਰੇਟ 85,000 ਰੁਪਇਆ ਵੀਰੇ।
85,000?
ਹਾਂਜੀ।
ਮਾਣ ਤਾਣ ਹੋ ਜੂ ਬਾਈ?
ਹਾਂਜੀ, ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ ਜੀ।
ਤੋਰ ਦੋ ਭਰਾ। ਲਓ ਜੀ, ਬੱਚਾ ਵੀ ਨਾਲ ਕੱਟੀ ਹੈ ਸੁੱਖ ਨਾਲ ਕਰਮਾਂ ਵਾਲੀ ਦੇ, ਠੀਕ ਹੈ ਜੀ। ਤੇ ਥਣ ਤੇ ਲੇਵਾ ਤੁਹਾਨੂੰ ਦਿਖਾਉਣੇ ਆ, ਤੋਰਾ ਦਿਖਾ ਕੇ ਚੰਗੀ ਤਰ੍ਹਾਂ ਤਸੱਲੀ ਕਰਾਉਣੇ ਆ, ਠੀਕ ਹੈ ਨਾ। ਲਓ ਜੀ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਮੋੜ ਦੋ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ, ਲਓ ਜੀ, ਠੀਕ ਹੈ ਜੀ। ਲਓ ਥਣ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ, ਠੀਕ ਹੈ ਜੀ।
ਪੂਰਾ ਵਧੀਆ ਥਣ ਕੱਢਦੀ ਹੈ ਜੀ, ਕੋਈ ਭੂਰ ਨਹੀਂ, ਕੋਈ ਛਰਲਾ ਨਹੀਂ ਇਹਦੇ ਵਿੱਚ।
ਠੀਕ ਹੈ ਜੀ, ਠੀਕ। ਹਾਂਜੀ ਬਈ, ਦੂਜੇ ਨੰਬਰ ਤੇ ਦੱਸੋ ਜੀ।
ਇਹ 2 ਨੰਬਰ ਵਾਲੇ ਨੂੰ ਵੀਰੇ 2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
8 ਕਿਲੋ ਦੁੱਧ ਆ।
ਹਾਂਜੀ।
ਇਹਦੇ ਮਗਰ ਵੀ ਕੱਟੀ ਹੈ।
8 ਲੀਟਰ ਦੁੱਧ ਆ, ਇਹਦੇ ਮਗਰ ਕੱਟੀ ਕਿਹੜੀ ਆ ਬਾਈ, ਪਹਿਲਾਂ ਦੱਸ ਦਿਓ।
ਆ ਸੈਕਿੰਡ ਤੇ ਆ ਖੜੀ ਜੀ।
ਆਹ ਜਿਹੜੀ ਪੱਠੇ ਖਾਈ ਜਾਂਦੀ ਆ?
ਹਾਂਜੀ, ਜਿਹੜੇ ਪੱਠੇ ਖਾਈ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਰੇਟ ਰੂਟ ਭਰਾ?
ਇਹਦਾ ਰੇਟ 72,000 ਰੁਪਇਆ ਜੀ।
72,000?
ਹਾਂਜੀ।
ਠੀਕ ਹੈ ਜੀ, 72,000 ਰੇਟ ਆ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਮਗਰ ਇਹਦੇ ਵੀ ਕੱਟੀ ਆ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਢਿੱਲਵਾਂ ਤੇ।
ਵੀਰੇ ਫਿੱਕੀਆਂ ਫਿੱਕੀਆਂ ਜ਼ਰੂਰ ਆ, ਦੁੱਧ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ, ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੀ।
ਹਾਂਜੀ, ਜਿੰਨੇ ਦਾ ਮੰਗ ਮਰਜ਼ੀ ਚੋਵੇ ਬੰਦਾ।
ਠੀਕ ਹੈ ਜੀ, ਠੀਕ ਹੈ ਜੀ।
ਕੱਲੀਆਂ ਫਿੱਕੀਆਂ ਫਿੱਕੀਆਂ ਜ਼ਰੂਰ ਆ।
ਠੀਕ ਹੈ ਜੀ।
ਬਾਕੀ ਇਹ ਦੋਨੇ ਝੋਟੇ ਰਾਜਸਥਾਨ ਚੋਂ ਆਈਆਂ ਹੋਈਆਂ ਉਧਰੋਂ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਇਹਨੇ ਬਾਈ ਨੇ ਰੇਟ ਇਹਦਾ ਦੱਸਤਾ ਆਪਾਂ ਨੂੰ, ਠੀਕ ਹੈ ਨਾ। ਬੱਚਾ ਮਗਰ ਇਹਦੇ ਵੀ ਕੱਟੀ ਆ। ਤੇ ਲਓ ਜੀ, ਥਣ ਤੇ ਲੇਵਾ ਚੈੱਕ ਕਰ ਸਕਦੇ ਹੋ, ਠੀਕ ਹੈ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਬਾਈ, 3 ਨੰਬਰ ਤੇ ਦੱਸੋ ਜੀ ਜਾਣਕਾਰੀ।
ਬਾਈ ਇਹ 3.5 ਮਹੀਨਿਆਂ ਦੀ ਗੱਭਣ ਆ, 4 ਕਿਲੋ ਇਹਦੇ ਡੰਗ ਦਾ ਦੁੱਧ ਆ, 8 ਕਿਲੋ ਦੁੱਧ ਇਹਦੇ ਥੱਲੇ, ਦੋਨਾਂ ਟਾਈਮ 4 ਤੇ ਮਿਲਦੀ ਹੈ, ਇਹਦੇ ਮਗਰ ਬੱਚਾ ਹੈ ਨਹੀਂ।
ਹਾਂਜੀ ਹਾਂਜੀ। ਰੇਟ
ਇਹਦਾ ਰੇਟ ਆਪਾਂ 72,000 ਰੁਪਏ ਕਰ ਦਿੰਦੇ।
72, ਮਾਨਤਾਨ ਤੋਰ ਦੋ ਭਰਾ।
ਹਾਂਜੀ, ਮਾਨ ਤਾਨ ਹੋ ਜੂ ਮੌਕੇ ਤੇ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਤੋਕੜ ਗੱਭਣ ਕਹਿ ਸਕਦੇ ਇਹਨੂੰ, ਹੈ ਹੀ ਆ, ਕਹਿਣਾ ਕੀ ਆ। ਠੀਕ ਹੈ ਜੀ। ਤੇ ਲਓ ਜੀ,
4 ਤੇ ਮਿਲਦੇ ਵੀਰੇ ਦੋਨੇ ਟਾਈਮ।
ਠੀਕ ਹੈ ਜੀ। ਦੇਖੋ ਮਾੜਾ ਜਿਹਾ ਧੱਕਾ ਨਾ ਕਰ ਜੇ। ਲਓ ਜੀ, ਇਹ ਚੰਗੀ ਭਲੀ ਪਲੋਸੀ ਹੈ ਭਰਾ। ਲਓ ਜੀ, ਲਿਓ ਜੀ, ਮੋੜ ਦਿਓ। ਲਓ ਜੀ, ਤੋਕੜ ਗੱਭਣ, ਦੁੱਧ 8 ਲੀਟਰ। ਠੀਕ ਹੈ ਜੀ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਾ ਕੇ ਲਿਜਾ ਸਕਦੇ ਹੋ। ਠੀਕ ਹੈ ਜੀ। ਬਈ ਆਪਣੀ ਚੈੱਕ ਕਰਵਾਈ ਵੀ ਕਿ ਬਸ?
ਹਾਂਜੀ, ਚੈੱਕ ਕਰਵਾਈ ਹੋਈ ਹੈ ਜੀ ਆਪਾਂ, ਸਾਰੀ ਡਿਟੇਲ ਦੇ ਦਾਂਗੇ ਜੀ।
ਠੀਕ ਹੈ ਜੀ, ਕਿਉਂਕਿ ਠੀਕ ਹੈ ਜੀ, ਠੀਕ ਹੈ ਜੀ। ਟੀਕਾ ਵਧੀਆ ਭਰਾਇਆ ਭਰਾ।
ਹਾਂਜੀ।
ਠੀਕ ਹੈ ਜੀ। ਲਓ ਭਰਾ, ਤੋਕੜ ਗੱਭਣ 3 ਨੰਬਰ। ਠੀਕ ਹੈ ਜੀ। ਲਓ ਜੀ। ਹਾਂਜੀ ਬਈ, 4 ਨੰਬਰ।
ਬਾਈ ਇਹਦੇ ਥੱਲੇ 7 ਲੀਟਰ ਦੁੱਧ ਆ, ਇਹ 4 ਮਹੀਨਿਆਂ ਦੀ ਗੱਭਣ ਹੈ, ਇਹਦੇ ਮਗਰ ਬੱਚਾ ਹੈਗਾ, ਦੋਨੇ ਟਾਈਮ ਇਹ ਮਿਲਦੀ ਥਾਪੀ ਤੇ ਆ ਤੇ ਬੱਚਾ ਕੋਲੇ ਬੰਨਣਾ ਪੈਂਦਾ ਇਹਦੇ।
ਹਾਂਜੀ, ਠੀਕ। ਅੱਛਾ ਜੀ, 4 ਮਹੀਨੇ ਦੀ ਗੱਭਣ
ਹਾਂਜੀ, 4 ਮਹੀਨੇ ਚੈੱਕ ਪਾਸ ਹੈ ਜੀ, ਬੱਚਾ ਉਰਲੇ ਪਾਸੇ ਜੀ ਇਹਦਾ ਬੱਲਾ।
ਤੇ ਬੱਚਾ ਆਹ ਕੱਟਾ ਜੀ।
ਹਾਂ, ਇਹਦੇ ਮਗਰ ਕੱਟਾ ਹੈ ਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ, ਤੋਰ ਦੋ ਭਰਾ। ਇਹ ਵੀ ਤੋਕੜ ਗੱਭਣ ਬਾਈ ਕੋਲ ਦੋ ਤੋਕੜ ਗੱਭਣ। ਤੇ ਰੇਟ ਭਰਾ ਪਹਿਲੀ ਦੱਸ ਦੇ ਦਾ।
ਇਹਦਾ ਰੇਟ 70,000 ਰੁਪਇਆ ਜੀ।
70,000 ਰੇਟ ਆ। ਲਓ ਭਰਾ, ਬਾਈ ਨੇ ਬਿਲਕੁਲ ਜਾਇਜ਼ ਮੰਗਿਆ। ਫੇਸ ਕੁਆਲਿਟੀ ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ, ਮਗਰ ਵੀ ਸੁੱਖ ਨਾ ਕਰਮ ਵਾਲੀ ਦਾ ਕੱਟਾ ਤੇ ਥਣ ਲੇਵਾ ਦਾ ਅੰਦਾਜ਼ਾ ਤੁਸੀਂ ਲਾ ਦਿਓ ਭਰਾ। ਠੀਕ ਹੈ ਜੀ, ਮੋੜ ਦੇ ਭਰਾ, ਆਪਾਂ ਥਣ ਦਿਖਾ ਦਿੰਦੇ ਨੇੜੇ ਕਰਕੇ। ਇਧਰ ਮੋੜ ਦਿਓ ਤੋਰ ਤਾਰਾ, ਇਸ ਕਰਕੇ ਪਤਾ ਲੱਗ ਜਾਂਦਾ ਭਰਾ, ਕਿਉਂਕਿ ਲੰਮੀ ਤੋਰਨ ਚ ਅਗਲੇ ਨੂੰ ਤਸੱਲੀ ਹੋ ਜਾਂਦੀ ਜਿਹਨੇ ਆਨਲਾਈਨ ਮੰਗਾਉਣੀ ਹੈ ਹਨਾ। ਵੈਸੇ ਤਾਂ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਅਗਲਾ ਚੈੱਕ ਕਰਾ ਕੇ ਤਸੱਲੀ ਕਰਾ ਕੇ ਇੱਥੋਂ ਹੀ ਲੈ ਜੇ ਹਨਾ, ਤਾਂ ਉਹ ਬਿਹਤਰ ਆ, ਆ ਕੇ ਲੈ ਲਓਗੇ, ਤਸੱਲੀ ਕਰੋਗੇ, ਚੈੱਕ ਕਰੋਗੇ ਤੇ ਉਹਦੇ ਨਾਲੋਂ ਬਿਹਤਰ ਆ। ਬਾਕੀ ਆਪਾਂ ਤੋਰਾ ਤਾਰਾ ਤਕਰੀਬਨ ਦਿਖਾਈ ਦਿੰਦੇ ਹੁੰਦੇ ਆ, ਕਈ ਭਰਾ ਅਗਲਾ ਆਨਲਾਈਨ ਵੀ ਖਰੀਦਣੇ ਚਾਹੁੰਦੇ ਹੁੰਦੇ ਆ। ਤੇ ਲਓ ਜੀ, ਥਣ ਤੁਸੀਂ ਦੇਖ ਸਕਦੇ ਹੋ ਕਰਮ ਵਾਲੇ ਦਾ ਬਹੁਤ ਸੋਹਣਾ ਲੱਗਿਆ ਵਾ। ਠੀਕ ਹੈ ਜੀ। ਤੇ ਮਗਰ ਵੀ ਕੱਟਾ, ਤੋਕੜ ਗੱਭਣ ਦੋ ਬਾਈ ਕੋਲ। ਬਾਈ ਬਸ ਤੋਕੜ ਗੱਭਣ ਦੋ ਤੇ ਦੋ ਸੂਈਆਂ ਵੀ ਆ।
ਹਾਂਜੀ ਬਸ।
ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.